ਹਾਂਜੀ, ਬਿਲਕੁਲ ਜੀ। ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਸਾਡਾ ਮੁਹਿੰਮ ਚੱਲ ਰਹੀ ਹੈਗੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ, ਅਸੀਂ ਦਿਨ ਪਰ ਦਿਨ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਹੈਗੀ ਆਪਣੀ ਮੁਹਿੰਮ ਨੂੰ ਅਸੀਂ ਤੇਜ਼ ਕਰ ਰਹੇ ਹੈਗੇ ਆ। ਭਾਵੇਂ ਉਹ ਸਮਾਲ ਡਰੱਗ ਪੈਡਲਰ ਹੋਵੇ ਜਾਂ ਵੱਡਾ ਡਰੱਗ ਪੈਡਲਰ ਹੋਵੇ, ਜਾਂ ਭਾਵੇਂ ਉਹਨਾਂ ਨੇ ਨਸ਼ਾ ਵੇਚ ਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਹੈਗੀਆਂ, ਜਾਂ ਭਾਵੇਂ ਉੱਥੇ ਅਸੀਂ ਹਰੇਕ ਜਗ੍ਹਾ ਤੇ ਆਪੋ ਆਪਣੇ ਤਰੀਕੇ ਨਾਲ, ਵੱਖਰੇ ਤਰੀਕੇ ਨਾਲ ਵਾਰ ਕੀਤਾ ਜਾ ਰਿਹਾ ਹੈਗਾ। ਇਸੇ ਮੁਹਿੰਮ ਦੇ ਦੌਰਾਨ ਅਸੀਂ ਆਪਣੇ ਏਰੀਏ ਦੇ ਵਿੱਚ ਆਪਣਾ ਰੀਸੈਂਟਲੀ ਆਪਾਂ ਮੈਡੀਕਲ ਸ਼ਾਪਸ ਜਿਹੜੀ ਹੈਗੀ ਆ, ਵੱਖੋ ਵੱਖਰੀਆਂ ਜਿਹੜੀ ਹੈਗੀ, ਉਹਨਾਂ ਦੀ ਚੈਕਿੰਗ ਕਰਾਈ ਗਈ, ਦਰੁਸਤੀ ਕਰਾਈ ਗਈ ਹੈਗੀ ਉਹਨਾਂ ਦੇ ਰਿਕਾਰਡ ਦੀ, ਤੇ ਜਿੱਥੇ ਕੁਝ ਕੁ ਸ਼ਿਕਾਇਤਾਂ ਸੀਗੀਆਂ, ਉਹਨਾਂ ਮੈਡੀਕਲ ਸ਼ਾਪਾਂ ਦੀ ਵੀ ਚੈਕਿੰਗ ਕਰਾਈ ਗਈ ਤੇ ਜੋ ਉਹਨਾਂ ਵੱਲੋਂ ਕੋਈ ਅਨਆਥੋਰਾਈਜ਼ਡ ਡਰੱਗ ਸੀਗੀ ਜਾਂ ਜੋ ਸ਼ੱਕੀ ਮੈਡੀਸਿਨਸ ਹੈਗੀਆਂ ਨੇ, ਉਹਨਾਂ ਨੂੰ ਡਰੱਗ ਇੰਸਪੈਕਟਰ ਦੀ ਟੀਮ ਜਿਹੜੇ ਸਾਡੇ ਹੈਗੇ ਲੋਕਲ ਮੋਹਾਲੀ ਦੇ, ਉਹਨਾਂ ਦੇ ਨਾਲ ਉਹਨਾਂ ਮੈਡੀਸਿਨ ਨੂੰ ਜ਼ਬਤ ਕੀਤਾ ਗਿਆ, ਸੀਜ਼ ਕੀਤਾ ਗਿਆ ਤੇ ਟੈਸਟਿੰਗ ਲਈ ਡਰੱਗ ਇੰਸਪੈਕਟਰ ਉਹਨਾਂ ਨੇ ਆਪਣੇ ਟੀਮ ਦੇ ਕੋਲ ਭੇਜੇ ਹੈਗੇ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਪ੍ਰੋਸੀਜਰ ਜਾਰੀ ਹੋਏਗਾ, ਉਸ ਮੁਤਾਬਕ ਅਗਲੀ ਅਗਰ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕਿੰਨੀ ਕੁ ਕੁਆਂਟੀਟੀ ਸੀ? ਇਕੱਲੀ ਟੈਬਲੇਟਸ ਹੀ ਹੈ ਜਾਂ ਕੈਪਸੂਲ ਬਰਾਮਦ ਹੋਏ ਕਿ ਇੰਜੈਕਸ਼ਨ ਵਗੈਰਾ ਵੀ ਸੀ?
ਨਹੀਂ, ਬੇਸਿਕਲੀ ਟੈਬਲੇਟਸ ਹੀ ਹੈਗੀਆਂ ਨੇ ਜੀ ਤੇ ਉਹ ਦੇਖ ਰਹੇ ਨੇ ਜੀ ਉਹ ਕਿਸ ਚੀਜ਼ ਦੀਆਂ ਹੈਗੀਆਂ ਨੇ, ਕੀ ਉਹਨਾਂ ਦਾ ਸਾਈਡ ਇਫੈਕਟ ਨੇ ਜਾਂ ਕਿੱਥੇ ਯੂਜ਼ ਹੋ ਰਹੀਆਂ ਨੇ, ਕਿ ਉਹ ਪ੍ਰਿਸਕ੍ਰਾਈਬਡ ਦੇ ਅੰਡਰ ਦੇ ਸਕਦੇ ਜਾਂ ਨਹੀਂ ਦੇ ਸਕਦੇ। ਉਸ ਮੁਤਾਬਕ ਜੋ ਡਰੱਗ ਇੰਸਪੈਕਟਰ ਦੀ ਰਿਪੋਰਟ ਹੋਏਗੀ, ਉਸ ਮੁਤਾਬਕ।